ਜਦ ਸੂਬਾ ਲਾਹੌਰ ਦੇ ਵੱਲੋਂ ਪਿਓ ਪੁੱਤ ਸਰਦਾਰ ਸੁਬੇਗ ਸਿੰਘ ਅਤੇ ਸ਼ਾਹਬਾਜ਼ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ, ਇਸ ਕਿੱਸੇ ਦਾ ਇਤਿਹਾਸ ਤੁਹਾਨੂੰ ਦੱਸਦੇ ਹਾਂ, ਕਿਵੇਂ ਇਹ ਸ਼ਹਾਦਤ ਹੋਈ ਸੀ, ਕਿਵੇਂ ਚੰਗੇ ਸਬੰਧਾਂ ਤੋਂ ਬਾਅਦ ਦੋਵਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਸਰਦਾਰ ਸੁਬੇਗ ਸਿੰਘ ਪਿੰਡ ਜੰਬਰ, ਜ਼ਿਲ੍ਹਾ ਲਾਹੌਰ ਦੇ ਵਸਨੀਕ ਸਨ ਅਤੇ ਚੰਗੇ ਫਾਰਸੀ ਦੇ ਵਿਦਵਾਨ ਸਨ। ਲਾਹੌਰ ਦਾ ਸੂਬਾ ਜ਼ਕਰੀਆ ਖਾਨ ਉਹਨਾਂ ਦੀ ਇੱਜ਼ਤ ਕਰਦਾ ਸੀ। ਸਰਦਾਰ ਸੁਬੇਗ ਸਿੰਘ ਨੇ ਜ਼ਕਰੀਆ ਖਾਨ ਦੇ ਕਈ ਕੰਮ ਸਵਾਰੇ ਸਨ ਅਤੇ ਕਈ ਮੌਕਿਆਂ ਤੇ ਉਸ ਦੀ ਕਦਰਯੋਗ ਸੇਵਾ ਸਹਾਇਤਾ ਵੀ ਕੀਤੀ। ਜ਼ਕਰੀਆ ਖਾਨ ਨੇ ਸਿੱਖਾਂ ਦੇ ਉੱਤੇ ਬੇਹਿਸਾਬ ਜ਼ੁਲਮ ਕੀਤੇ। 1733 ਵਿੱਚ ਜ਼ਕਰੀਆ ਖਾਨ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਨੂੰ ਲਿਖਦਾ ਹੈ ਕਿ ਸਿੱਖਾਂ ਉੱਤੇ ਸਖਤੀ ਕਰਕੇ ਤਾਂ ਦੇਖ ਲਈ, ਲੇਕਿਨ ਇਹ ਰੁਕਦੇ ਨਹੀਂ, ਕਿਉਂ ਨਾ ਇਹਨਾਂ ਨਾਲ ਰਿਆਇਤ ਅਰਥਾਤ ਨਰਮੀ ਵਾਲਾ ਸਲੂਕ ਕਰਕੇ ਦੇਖੀਏ। ਜਿਸ ਤੋਂ ਬਾਅਦ ਜ਼ਕਰੀਆ ਖਾਨ ਸਰਦਾਰ ਸੁਬੇਗ ਸਿੰਘ ਨੂੰ ਆਪਣਾ ਵਕੀਲ ਬਣਾ ਕੇ ਸਿੱਖਾਂ ਪਾਸ ਭੇਜਦਾ ਏ, ਤਾਂ ਉਸ ਵੇਲੇ ਖਾਲਸਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੁੜਿਆ ਹੋਇਆ ਸੀ। ਜਦੋਂ ਸਰਦਾਰ ਸੁਬੇਗ ਸਿੰਘ ਉੱਥੇ ਜਾਂਦੇ ਨੇ ਤਾਂ ਪਹਿਲਾਂ ਤਾਂ ਉਹਨਾਂ ਨੂੰ ਤਨਖਾਹ ਲਾਈ ਗਈ, ਕਿਉਂਕਿ ਉਹ ਸਰਕਾਰ ਨੂੰ ਮਿਲਵਰਤਨ ਦੇ ਰਹੇ ਸੀ। ਸਰਕਾਰ ਵੱਲੋਂ ਨਵਾਬੀ ਦੀ ਖਿੱਲਤ ਭੇਜੀ ਜਾਂਦੀ ਹੈ, ਜਿਸ ਵਿੱਚ ਜਿਹੜੀ ਜਗੀਰ ਦਿੱਤੀ ਜਾਂਦੀ ਹੈ ਉਸ ਦੀ ਆਮਦਨ 1 ਲੱਖ ਰੁਪਏ ਸਾਲਾਨਾ ਸੀ। ਖਾਲਸੇ ਦੇ ਅੱਗੇ ਉਹ ਖਿੱਲਤ ਪੇਸ਼ ਕੀਤੀ ਗਈ, ਲੇਕਿਨ ਸਿੰਘਾਂ ਨੇ ਇਸ ਤੋਂ ਇਨਕਾਰ ਕਰ ਦਿੱਤਾ। ਬਾਅਦ ਦੇ ਵਿੱਚ ਸਰਦਾਰ ਸੁਬੇਗ ਸਿੰਘ ਦੇ ਜ਼ੋਰ ਪਾਉਣ ਤੇ ਪ੍ਰਵਾਨ ਕਰਨ ਦੀ ਮੰਨ ਲਈ, ਲੇਕਿਨ ਕੋਈ ਵੀ ਇਸ ਨਵਾਬੀ ਲਈ ਤਿਆਰ ਨਾ ਹੋਇਆ। ਉਸ ਵੇਲੇ ਸਰਦਾਰ ਕਪੂਰ ਸਿੰਘ ਫੈਜ਼ਲਪੁਰੀਆ ਸੰਗਤਾਂ ਨੂੰ ਪੱਖਾ ਝੱਲ ਰਹੇ ਸੀ। ਉਹ ਤਬੇਲਿਆਂ ਦੀ ਲਿੱਦ ਹੁੰਜਣ ਅਤੇ ਘੋੜਿਆਂ ਦੀ ਸੇਵਾ ਕਰਦੇ ਸਨ।
ਉਹਨਾਂ ਨੇ ਖਿੱਲਤ ਤਾਂ ਸਵੀਕਾਰ ਕਰ ਲਈ, ਲੇਕਿਨ ਉਹਨਾਂ ਨੇ ਇਸ ਤੋਂ ਪਹਿਲਾਂ ਪੰਜ ਸਿੰਘਾਂ ਦੇ ਚਰਨਾਂ ਨੂੰ ਲਾ ਕੇ ਉਹ ਖਿੱਲਤ ਦੇਣ ਦੀ ਮੰਗ ਕੀਤੀ। ਤਾਂ ਸਰਦਾਰ ਸੁਬੇਗ ਸਿੰਘ ਦਾ ਪੁੱਤਰ ਸ਼ਾਹਬਾਜ਼ ਸਿੰਘ ਇੱਕ ਮਦਰਸੇ ਵਿੱਚ ਕਾਜੀ ਪਾਸ ਫਾਰਸੀ ਦੀ ਵਿੱਦਿਆ ਪੜ੍ਹਿਆ ਕਰਦਾ ਸੀ। ਉਹ ਕਾਜੀ ਉਸ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ, ਲੇਕਿਨ ਜਦੋਂ ਲੜਕੇ ਨੇ ਨਾ ਕਰ ਦਿੱਤੀ ਤਾਂ ਕਾਜ਼ੀ ਨੇ ਸ਼ਿਕਾਇਤ ਕਰਕੇ ਕਿਹਾ ਕਿ ਸ਼ਾਹਬਾਜ਼ ਸਿੰਘ ਨੇ ਦੀਨ ਇਸਲਾਮ ਦੀ ਨਿਰਾਦਰੀ ਕੀਤੀ ਹੈ ਅਤੇ ਹਜ਼ਰਤ ਸਾਹਿਬ ਵਿਰੁੱਧ ਨਜਾਇਜ਼ ਲਫ਼ਜ਼ ਕਹੇ ਨੇ। ਪਹਿਲਾਂ ਤਾਂ ਸ਼ਾਹਬਾਜ਼ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਲੇਕਿਨ ਬਾਅਦ ਦੇ ਵਿੱਚ ਉਸਦੇ ਪਿਓ ਸਰਦਾਰ ਸੁਬੇਗ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਏ। ਮਜ਼ਹਬੀ ਪਾਗਲਪਣੇ ਦੀ ਅੱਗ ਦੇ ਵਿੱਚ ਜ਼ਕਰੀਆ ਖਾਨ ਨੂੰ ਉਹਨਾਂ ਦੀ ਪਿਛਲੀ ਸੇਵਾ ਸਹਾਇਤਾ ਵੀ ਭੁੱਲ ਗਈ। ਉਹਨਾਂ ਦੇ ਫੜੇ ਜਾਣ ਤੋਂ ਕੁਝ ਚਿਰ ਪਿੱਛੋਂ ਜ਼ਕਰੀਆ ਖਾਂ ਮਰ ਗਿਆ ਅਤੇ ਫਿਰ ਉਸ ਦਾ ਪੁੱਤਰ ਯਹੀਆ ਖਾਂ ਆਪਣੇ ਬਾਪ ਨਾਲੋਂ ਵੀ ਵਧੇਰੇ ਕੱਟੜ ਨਿਕਲਿਆ। ਸੁਬੇਗ ਸਿੰਘ ਨੂੰ ਕਿਹਾ ਗਿਆ ਕਿ ਮੁਸਲਮਾਨ ਹੋ ਜਾਓ, ਨਹੀਂ ਤਾਂ ਮਾਰ ਦਿੱਤੇ ਜਾਓਗੇ, ਲੇਕਿਨ ਉਹਨਾਂ ਨੇ ਧਰਮ ਛੱਡਣ ਤੋਂ ਨਾ ਕਰ ਦਿੱਤੀ ਅਤੇ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਉਹ ਆਪਣਾ ਬੱਚਾ ਬਚਾ ਕੇ ਕੁੱਲ ਦਾ ਨਿਸ਼ਾਨ ਕਾਇਮ ਰੱਖ ਲੈਣ, ਤਾਂ ਉਹ ਜਵਾਬ ਦਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਜਿਉਂਦਾ ਰੱਖਣ ਲਈ ਆਪਣਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਸੀ ਤੇ ਜੇ ਮੈਂ ਆਪਣੀ ਕੁੱਲ ਦਾ ਨਿਸ਼ਾਨ ਬਚਾਉਣ ਲਈ ਪੁੱਤਰ ਨੂੰ ਧਰਮ ਤਿਆਗਣ ਲਈ ਕਹਾਂ, ਇਸ ਵਿੱਚ ਕੀ ਵਡਿਆਈ ਹੈ? ਤਾਂ ਸਰਦਾਰ ਸੁਬੇਗ ਸਿੰਘ ਜੀ ਦੇ ਮੂੰਹੋਂ ਕੋਰਾ ਉੱਤਰ ਸੁਣ ਕੇ ਪਿਓ ਪੁੱਤ ਨੂੰ ਚਰਖੜੀ ਉੱਤੇ ਚਾੜ੍ਹ ਕੇ ਸ਼ਹੀਦ ਕਰਨ ਦਾ ਹੁਕਮ ਸੁਣਾ ਦਿੱਤਾ ਗਿਆ ਅਤੇ ਉਹਨਾਂ ਨੂੰ ਚਰਖੜੀ ਉੱਤੇ ਚਾੜ੍ਹਿਆ ਗਿਆ, ਲੇਕਿਨ ਉਹ ਸਿਦਕ ਨਹੀਂ ਹਾਰਦੇ। ਗੁਰੂ ਦੇ ਸਿੰਘ ਕਸ਼ਟ ਝੱਲਦੇ ਝੱਲਦੇ ਅਤੇ ਅਕਾਲ ਅਕਾਲ ਕਹਿੰਦੇ ਰਹਿੰਦੇ ਹਨ। ਕੁਝ ਚਿਰ ਮਗਰੋਂ ਚਰਖੜੀ ਨੂੰ ਰੋਕ ਕੇ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਸਲਾਮ ਕਬੂਲ ਕਰਨ ਲਈ ਤਿਆਰ ਹੋ? ਤਾਂ ਦੋਵੇਂ ਪਿਓ ਪੁੱਤ ਫਿਰ ਡਟ ਕੇ ਇਨਕਾਰ ਕਰ ਦਿੰਦੇ ਨੇ। ਅੰਤ ਅਕਾਲ ਅਕਾਲ ਦੀਆਂ ਆਵਾਜ਼ਾਂ ਸਹਿਜੇ ਸਹਿਜੇ ਬੰਦ ਹੋ ਗਈਆਂ, ਦੋਵੇਂ ਪਿਓ ਪੁੱਤਰ ਸ਼ਹੀਦ ਹੋ ਗਏ। ਇਹ ਸਾਕਾ ਸੰਨ 1745 ਦਾ ਹੈ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਮੁਗਲਾਂ ਦੇ ਵੱਲੋਂ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ ਗਏ। ਜਿਹੜੇ ਸਿੱਖਾਂ ਨਾਲ ਉਹਨਾਂ ਦੇ ਚੰਗੇ ਸਬੰਧ ਸਨ, ਜਿਹੜੇ ਸਿੱਖਾਂ ਨੇ ਉਹਨਾਂ ਦੇ ਕਈ ਕੰਮ ਸਵਾਰੇ, ਉਹਨਾਂ ਸਿੱਖਾਂ ਨੂੰ ਵੀ ਮੁਗਲਾਂ ਨੇ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਬੜੀ ਕਰੂਰਤਾ ਦੇ ਨਾਲ ਪਰਿਵਾਰਾਂ ਦੇ ਪਰਿਵਾਰ ਨੇ ਜਿਹੜੇ ਉਹਨਾਂ ਦੇ ਉੱਤੇ ਜ਼ੁਲਮ ਮੁਗਲ ਹਕੂਮਤ ਦੇ ਵੱਲੋਂ ਉਸ ਵੇਲੇ ਕੀਤਾ ਗਿਆ।